ਸੰਵਿਧਾਨ ਬਚਾਓ ਰੈਲੀ ਹੁੰਦੀ ਹੈ ਪੱਟੀ ਦੇ ਵਿੱਚ, ਜਿੱਥੇ ਕਾਂਗਰਸ ਦੇ ਵੱਡੇ ਲੀਡਰ ਪਹੁੰਚਦੇ ਨੇ, ਮੌਜੂਦਾ ਸਰਕਾਰ ਤੇ ਵੀ ਸਵਾਲ ਚੁੱਕਦੇ ਨੇ ਤੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਆਖਿਆ ਜਾਂਦਾ ਕਿ ਤਰਨ ਤਾਰਨ ਦੇ ਵਿੱਚ ਸਭ ਤੋਂ ਜ਼ਿਆਦਾ ਗੈਂਗਸਟਰਵਾਦ ਹੈ, ਤਰਨ ਤਾਰਨ ਦੇ ਵਿੱਚ ਲੁੱਟਾਂ ਖੋਹਾਂ ਜ਼ਿਆਦੀਆਂ ਹੁੰਦੀਆਂ ਨੇ। ਪੰਜਾਬ ਦੇ ਵਿੱਚ ਵੀ ਹੈ, ਪਰ ਤਰਨ ਤਾਰਨ ਦੇ ਵਿੱਚ ਸਭ ਤੋਂ ਇਹ ਮਾਹੌਲ ਜ਼ਿਆਦਾ ਹੈ। ਤਾਂ ਉਹਨਾਂ ਨੇ ਸੰਵਿਧਾਨ ਬਚਾਓ ਰੈਲੀ ਕਰਕੇ ਸੰਵਿਧਾਨ ਨੂੰ ਕਿੱਦਾਂ ਬਚਾਇਆ ਜਾ ਸਕਦਾ ਹੈ, ਕਿ ਨੌਜਵਾਨ ਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢਿਆ ਜਾ ਸਕਦਾ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਖਿਆ ਕਿ ਜੇ ਨੌਜਵਾਨ ਨੂੰ ਬਚਾਉਣਾ ਹੈ, ਜੇ ਪੰਜਾਬ ਨੂੰ ਬਚਾਉਣਾ ਹੈ, ਤਾਂ ਸਾਨੂੰ ਭੁੱਕੀ ਦੀ ਤੇ ਅਫੀਮ ਦੀ ਖੇਤੀ ਕਰਨੀ ਪਵੇਗੀ, ਇਹ ਠੇਕੇ ਖੋਲ੍ਹਣੇ ਪੈਣਗੇ। ਸੋ ਕਾਂਗਰਸ ਦੇ ਵੱਡੇ ਲੀਡਰ ਇੱਥੇ ਪਹੁੰਚਦੇ ਨੇ, ਜਿਮਨੀ ਚੋਣ ਨੂੰ ਲੈ ਕੇ ਕਿਹੋ ਜਿਹੀਆਂ ਤਿਆਰੀਆਂ ਕਰਦੇ ਪਏ ਨੇ, ਉਹ ਸਾਰੀ ਗੱਲਬਾਤ ਆਪਾਂ ਕਰਦੇ ਉਹਨਾਂ ਦੇ ਨਾਲ। ਤੁਸੀਂ ਦੇਖਦੇ ਰਹੋ Gds news channel, ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਲੈ ਲਈ ਸਾਡੇ ਕੋਲ।
ਇੱਥੋਂ ਇਹਦਾ ਜੰਡਿਆਲਾ ਜੀ।
ਸਰ, ਅੱਜ ਗਗਨ ਅਨਮੋਲ ਨੇ ਅਸਤੀਫਾ ਦੇ ਦਿੱਤਾ ਵਾ, ਆਮ ਆਦਮੀ ਪਾਰਟੀ ਦਾ ਕੀ ਹਾਲ ਹੁੰਦਾ ਵਾ, ਕੀ ਕਹਿਣਾ ਚਾਹੁੰਦੇ ਜੀ?
ਹਾਂ, ਮੈਂ ਅੱਜ ਗਗਨ ਅਨਮੋਲ ਨੂੰ ਇਹ ਗੱਲ ਕਹੀ ਹੈ, ਮਿਲਿਆ ਜੋ ਮੌਕਾ ਸਾਰੇ ਕੰਮਾਂ ਨੂੰ ਤਮਾਮ ਕਰ ਜਾਵਾਂਗੇ, ਅਸੀਂ ਤੇਰੇ ਇਨਕਲਾਬ ਨੂੰ ਸਲਾਮ ਕਰ ਜਾਵਾਂਗੇ। ਇਹਨੂੰ ਮੌਕਾ ਦਿੱਤਾ, ਪੰਜ ਸਾਲ ਵਾਸਤੇ ਵੋਟਾਂ ਪਾਈਆਂ, ਸਾਢੇ ਤਿੰਨ ਸਾਲ ਬਾਅਦ ਛੱਡ ਗਈ ਹੈ। ਕਦੀ ਇਹਨੇ ਇੱਕ ਵਾਰ ਵੀ ਐਮਐਸਪੀ ਦੀ ਗੱਲ ਨਹੀਂ ਕੀਤੀ। ਕਹਿੰਦੀ ਸੀ ਮੈਂ ਗੰਢਿਆਂ ਦਾ, ਮੈਂ ਟਮਾਟਰਾਂ ਦਾ, ਮੈਂ ਪਿਆਜ਼ ਦਾ, ਮੈਂ ਕਣਕ ਦਾ, ਮੈਂ ਕਪਾਹ ਦਾ, ਮੈਂ ਗੰਨੇ ਦਾ ਐਮਐਸਪੀ ਦਵਾਵਾਂਗੇ। ਬਿਨਾਂ ਐਮਐਸਪੀ ਤੋਂ ਚਲੀ ਗਈ। ਇਹ ਪਾਰਟੀ is party ਜਿਸ ਤਰ੍ਹਾਂ ਰੇਤ ਦੀ ਇੱਕ ਦੀਵਾਰ ਹੁੰਦੀ ਹੈ, ਪੈਕ ਆਫ ਕਾਰਡਸ ਇਹਨੂੰ ਕਿਹਾ ਜਾਂਦਾ, ਤਾਸ਼ ਦੇ ਪੱਤਿਆਂ ਵਰਗਾ ਹੀ ਡਿੱਗ ਰਹੇ ਨੇ। ਇਹ ਪਾਰਟੀ ਜਿਹੜੀ ਹੈ, ਇਹ ਇਹਨਾਂ ਦਾ ਮਨਸੂਬਾ ਹੈ ਕਿ ਜਿਹੜੇ ਇਹਨਾਂ ਨੱਬੇ ਕੈਂਡੀਡੇਟ ਬਦਲਨੇ ਨੇ, ਮੇਰੀ ਗੱਲ ਸੁਣ, ਇਹਨਾਂ ਸਾਰਿਆਂ ਤੇ ਐਲੀਗੇਸ਼ਨ ਲਾਣਾ। ਕਿਸੇ ਨੂੰ ਕਹਿਣਾ ਸਾਨੂੰ ਬਾਅਦ 'ਚ ਪਤਾ ਲੱਗਿਆ ਕਰਪਟ ਬੜਾ ਸੀ, ਸਾਨੂੰ ਬਾਅਦ 'ਚ ਪਤਾ ਲੱਗਿਆ ਰੇਤ ਕੱਢਦਾ ਸੀ, ਸਾਨੂੰ ਬਾਅਦ 'ਚ ਪਤਾ ਲੱਗਾ ਇਹ ਤੇ ਸ਼ਰਾਬ ਕਢਾਉਂਦਾ ਸੀ, ਸਾਨੂੰ ਬਾਅਦ 'ਚ ਪਤਾ ਲੱਗਾ ਨਾ ਪੰਜ ਕਿੱਲਿਆਂ 'ਚ ਕੋਠੀ ਬਣਾ ਲਈ ਹੈ, ਸਾਨੂੰ ਬਾਅਦ 'ਚ ਪਤਾ ਲੱਗਾ ਪੁਲਿਸ ਵਾਲਿਆਂ ਕੋਲ ਪੈਸੇ ਲੈਂਦਾ ਸੀ, ਸਾਨੂੰ ਬਾਅਦ 'ਚ ਪਤਾ ਲੱਗਾ ਤਹਿਸੀਲਦਾਰਾਂ ਕੋਲ ਲੈਂਦਾ ਸੀ। ਤੇ ਪੰਜਾਬ ਨੂੰ ਇਹ ਕਹਿਣਗੇ ਕਿ ਸਾਨੂੰ ਪਹਿਲੀ ਵਾਰ ਦੀ ਤੇ ਮਾਫੀ ਦਿਓ। ਅਸੀਂ ਇਸ ਕਿਸਮ ਦੇ ਬੰਦੇ ਲੈ ਆਂਦੇ ਕਿਉਂਕਿ ਸਾਨੂੰ ਬੈਕਗ੍ਰਾਉਂਡ ਨਹੀਂ ਸੀ ਪਤਾ ਇਹਨਾਂ ਦਾ। ਹੁਣ ਸਾਨੂੰ ਬੈਕਗ੍ਰਾਉਂਡ ਪਤਾ ਲੱਗੀ, ਇੱਕ ਮੌਕਾ ਸਾਨੂੰ ਹੋਰ ਦਿਓ। ਤੋਂ ਮੈਂ ਇਹਨਾਂ ਕਹਿਣਾ, ਇਹ ਕਾਲੇ ਕੱਛਿਆਂ ਵਾਲੇ ਆ ਗਏ ਜੇ ਪਿੰਡ ਦੇ ਬਾਹਰ। ਪੰਜਾਬ ਦੇ ਸਾਰੇ ਵੀਰਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਕੋਠਿਆਂ ਤੇ ਡਾਂਗਾ ਲੈ ਕੇ ਚੜ੍ਹ ਜਾਓ। ਇਹ ਕਾਲਿਆਂ ਕੱਛਿਆਂ ਵਾਲਿਆਂ ਨੇ ਜਿਹੜੇ ਬਾਹਰ ਪਏ ਕੱਪੜੇ ਤੁਹਾਡੇ ਇਹ ਵੀ ਲੈ ਜਾਣੇ ਖੋਹ। ਇਹਨਾਂ ਕੋਲੋਂ ਬਚੋ, ਬਾਕੀ ਟਾਈਮ ਆ ਲੈਣ ਦਿਓ, ਬੰਦੇ ਅਸੀਂ ਬਣਾਵਾਂਗੇ। ਇਹਨਾਂ ਮੈਨੂੰ ਕਿਹਾ ਸੀ ਕਿ ਤੁਸੀਂ ਅੱਜ ਤੋਂ ਬਾਰਾਂ ਸਾਲ ਪਹਿਲੇ ਤਰਨਤਾਰਨ ਕਿਹਾ ਸੀ ਰੱਸੇ ਪਾਣੇ ਨੇ ਕੁਝ ਅਕਾਲੀ ਲੀਡਰਾਂ ਦੇ। ਮੈਂ ਅਸੈਂਬਲੀ 'ਚ ਵੀ ਤੁਸੀਂ ਸੁਣਿਓ ਮੇਰੇ ਫੇਸਬੁੱਕ ਤੋਂ, ਮੈਂ ਹਰਪਾਲ ਨੂੰ ਕਿਹਾ ਸੀ ਰੱਸੇ ਪੈਣਗੇ। ਜਦੋਂ ਮੌਕਾ ਆਇਆ ਸੋਲਾਂ ਦੇ ਵਿੱਚ ਮੈਨੂੰ ਲਾਹ ਕੇ ਤੁਸੀਂ ਕੈਪਟਨ ਨੂੰ ਬਣਾ ਦਿੱਤਾ ਤੇ ਰੱਸੇ ਪਾਉਣ ਦਾ ਟਾਈਮ ਤੇ ਉਹਦੇ ਕੋਲ ਸੀ।
ਮੈਨੂੰ ਜੇ ਮੌਕਾ ਦਿਓਗੇ, ਰੱਸਾ ਪਏਗਾ, ਚਿਹਰੇ ਤੇ ਧੌਣਾਂ ਹੀ ਬਦਲਣਗੀਆਂ। ਤੋ ਇਸ ਗੱਲ ਕਰਨ ਆ ਲੈਣ ਤੋਂ ਮੌਕਾ, ਮੈਂ ਅਪੀਲ ਵਿਸ਼ੇਸ਼ ਮਾਝੇ ਦੇ ਲੋਕਾਂ ਨੂੰ ਤੇ ਤਰਨਤਾਰਨ ਵਾਸੀਆਂ ਨੂੰ ਕਰਾਂਗਾ, ਟਾਈਮ ਆ ਚੁੱਕਿਆ ਇਹਨਾਂ ਫਰਜ਼ੀ ਇਨਕਲਾਬੀਆਂ ਨੂੰ ਭਜਾਉਣ ਦਾ ਤੇ ਦਫਨਾਉਣ ਦਾ। ਇਹਨਾਂ ਨੂੰ ਇਹਨਾਂ ਦਾ ਨਿਬੇੜੀਏ ਕੰਮ ਜੀ। ਇਹ ਪੰਜਾਬ ਨੂੰ ਜੇ ਬਚਾਉਣਾ, ਤੋਰਨਾ ਪੈਣਾ। ਇਹਨਾਂ ਕੋਲ ਕੋਈ ਆਪਣਾ ਓਰੀਜਨਲ ਪਾਰਟੀ ਦਾ ਬੰਦਾ ਨਹੀਂ। ਵੇਖੋ, ਬਗਾਨੀਆਂ ਪਾਰਟੀਆਂ ਚੋਂ ਲਿਆ ਲਿਆ ਕੈਂਡੀਡੇਟ ਲਈ ਜਾਂਦੇ। ਤੋ ਮੇਰੀ ਗੁਜ਼ਾਰਿਸ਼ ਹੈ, ਤਗੜੇ ਹੋਵੋ। ਵੱਡੇ ਪੈਮਾਨੇ ਤੇ ਅੱਜ ਇੱਥੇ ਲੋਕ ਇਕੱਤਰਿਤ ਵਰਕਰ ਹੋਏ ਨੇ। ਇਹਨਾਂ ਤੋਂ ਮੈਨੂੰ ਇਹ ਨਜ਼ਰ ਆ ਰਿਹਾ, ਲੋਕਾਂ ਦੇ ਵਿੱਚ ਭਾਰੀ ਹੁੰਗਾਰਾ, ਭਾਰੀ ਰੋਸ ਹੈ ਸਰਕਾਰ ਦੇ ਖਿਲਾਫ, ਤੇ ਅਸੀਂ ਜੜ੍ਹੋਂ ਇਹਨਾਂ ਨੂੰ ਉਖੇੜਨਾ ਚਾਹੁੰਦੇ ਹਾਂ।
ਅੱਜ ਜਿਹੜਾ ਸਰ ਇੱਕ ਅਕਾਲੀ ਦਲ ਦਾ ਇਹਨਾਂ ਬੰਦਾ ਜਿਹੜਾ ਸ਼ਾਮਲ ਕੀਤਾ ਤਰਨ ਤਾਰਨ ਤੋਂ, ਆ ਤਰਨ ਤਾਰਨ ਤੋਂ।
ਇਹ
ਵੜਿੰਗ ਸਾਹਿਬ, ਅੱਜ ਵੱਡੀ ਰੈਲੀ ਨੂੰ ਸੰਬੋਧਨ ਕੀਤਾ।
ਸੋ ਜਿਹੜਾ ਇੱਕ ਮਿੰਟ ਯਾਰ, ਅਨਮੋਲ ਗਗਨ ਮਾਨ ਦੇ ਅਸਤੀਫੇ ਤੇ ਮੈਂ ਕੋਈ ਟਿੱਪਾ ਟਿੱਪਣੀ ਨਹੀਂ ਕਰਨਾ ਚਾਹੁੰਦਾ, ਕਿਉਂਕਿ ਇਹ ਉਹਨਾਂ ਦਾ ਆਪਣਾ ਡਿਸੀਜਨ ਹੈ ਔਰ ਇੱਕ ਔਰਤ ਤੇ ਕਿਸੇ ਪ੍ਰਕਾਰ ਦੀ ਟਿੱਪਾ ਟਿੱਪਣੀ ਸਾਨੂੰ ਕਰਨੀ ਵੀ ਨਹੀਂ ਚਾਹੀਦੀ, ਇਹ ਸਾਨੂੰ ਸਭਿਅਤਾ ਹੈ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ, ਆਮ ਆਦਮੀ ਪਾਰਟੀ 'ਚ ਸਭ ਕੁਝ ਠੀਕ ਨਹੀਂ ਹੈ ਔਰ ਨਾਲ ਹੀ ਇਹ ਕਹਿਣਾ ਚਾਹੁੰਦਾ ਕਿ ਸਰਕਾਰ ਦੇ ਦੋ ਸਾਲ ਪਏ ਹੋਣ ਔਰ ਇਸ ਤਰ੍ਹਾਂ ਸਾਬਕਾ ਮੰਤਰੀ ਔਰ ਐਮਐਲਏ ਪਾਰਟੀ ਨੂੰ ਅਲਵਿਦਾ ਕਹਿ ਕੇ ਚਲੇ ਜਾਣ ਤੇ ਨਾਲ ਉਹ ਕਹਿਣ ਕਿ ਭਰੇ ਮਨ ਦੇ ਨਾਲ ਮੈਨੂੰ ਅੱਜ ਅਸਤੀਫਾ ਦੇਣਾ ਪੈ ਰਿਹਾ ਹੈ, ਇਹ ਸਭ ਕੁਝ ਠੀਕ ਨਹੀਂ ਹੈ।
ਅੰਦਰ ਦੀ ਗੱਲ ਕਿਸ ਤਰ੍ਹਾਂ ਦੇਖਦੇ ਹੋ ਕਿ ਕੀ ਕੋਈ ਹੋਰ ਵੀ ਗੱਲ ਹੋ ਸਕਦੀ, ਕਾਰਨ ਕੁਝ?
ਮੈਂ ਤੁਹਾਨੂੰ ਕਿਹਾ, ਅਨਮੋਲ ਗਗਨ ਮਾਨ ਜੀ ਨੂੰ ਪੁੱਛੋ।
ਮੈਂ ਇੱਕ ਇੱਕ ਗੋਲਡਨ ਟੈਂਪਲ ਨਾਲ
ਵੱਡੀ ਰੈਲੀ ਨੂੰ ਸੰਬੋਧਨ ਕੀਤਾ, ਕਿੰਨਾ ਪਿਆਰ ਵੇਖਣ ਨੂੰ ਮਿਲਿਆ ਮਾਝੇ 'ਚ, ਕੀ ਕਹਿਣਾ ਚਾਹੋਗੇ?
ਬਾਈ ਗਿੱਲ ਸਾਹਿਬ ਦਾ ਜਿਸ ਪ੍ਰਕਾਰ ਦਾ ਸੁਣੀਦਾ ਕੰਮ, ਉਸੇ ਪ੍ਰਕਾਰ ਦਾ ਇਸ ਵਿਅਕਤੀ ਦਾ ਕੰਮ ਨਜ਼ਰ ਆਇਆ ਔਰ ਜਿਸ ਪ੍ਰਕਾਰ ਪੰਤਾਲੀ ਛਿਆਲੀ ਦੀ ਡਿਗਰੀ ਦੇ ਵਿੱਚ ਪਸੀਨੇ ਦੇ ਵਿੱਚ ਇੰਨੇ ਤਾਅ ਦੇ ਅੰਦਰ ਕਿਸ ਪ੍ਰਕਾਰ ਪੱਟੀ ਹਲਕਾ ਚੋਂ ਲੋਕ ਉਮੜ ਕੇ ਆਏ, ਮੈਂ ਮੈਂ ਆਪਣੇ ਕਾਂਗਰਸ ਦੇ ਵਰਕਰਾਂ ਨੂੰ, ਪੱਟੀ ਦੇ ਲੋਕਾਂ ਨੂੰ ਸਲਾਮ ਕਰਦਾ।
ਜੀ?
ਔਰ ਜਿਸ ਪ੍ਰਕਾਰ ਇਹਨਾਂ ਨੇ ਮਾਲਾ 'ਚ ਪਰੋਏ ਵੇ ਆਪਣੇ ਵਰਕਰ, ਇਸ ਤੋਂ ਗੱਲ ਇਹ ਸਿੱਧ ਹੋ ਜਾਂਦੀ ਹੈ ਕਿ ਜਿਹੜਾ ਪੱਟੀ ਹਲਕਾ ਹੈ, ਆਉਣ ਵਾਲੇ ਦਿਨਾਂ 'ਚ ਵੱਡੇ ਫਰਕ ਦੇ ਨਾਲ ਕਾਂਗਰਸ ਪਾਰਟੀ ਜਿੱਤੇਗੀ।
ਗੋਲਡਨ ਟੈਂਪਲ ਦੇ ਵਿੱਚ ਅੱਜ ਥ੍ਰੈਟ ਆ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਪਾਰਟੀ ਦੀ ਸਰਕਾਰ?
ਦੇਖੋ, ਜਿਹੜੀ ਗੋਲਡਨ ਟੈਂਪਲ ਨੂੰ ਪਹਿਲੀ ਗੱਲ ਤਾਂ ਮੈਂ ਸਾਂਝੀ ਵਾਰਤਾ ਦਾ ਪ੍ਰਤੀਕ ਹੈ, ਕਦੇ ਇਸ ਤਰ੍ਹਾਂ ਨਹੀਂ ਹੋਇਆ ਕਿ ਹਰਮੰਦਰ ਸਾਹਿਬ ਨੂੰ ਕਿਸੇ ਪ੍ਰਕਾਰ ਦੀ ਕੋਈ ਧਮਕੀ ਮਿਲੀ ਹੋਵੇ।
ਅੱਠਵੀਂ ਨੌਵੀਂ ਥ੍ਰੈਟ ਹੈ ਜੀ।
ਔਰ ਸਰਕਾਰਾਂ ਦੋਨੋਂ ਸੁੱਤੀਆਂ ਪਈਆਂ, ਕੇਂਦਰ ਸਰਕਾਰ ਦਾ ਵੱਡਾ ਰੋਲ ਹੈ ਤੇ ਪੰਜਾਬ ਸਰਕਾਰ ਦਾ ਵੀ ਓਡਾ ਵੱਡਾ ਹੀ ਰੋਲ ਹੈ। ਦੋਨੇ ਸਰਕਾਰਾਂ, ਦੋਨੇ ਸਰਕਾਰਾਂ ਦੀ ਇੰਟੈਲੀਜੈਂਸ, ਦੋਨੇ ਸਰਕਾਰਾਂ ਦੀ ਸੀ ਸੀਆਈਡੀ, ਦੋਨੇ ਸਰਕਾਰਾਂ ਦੀ ਰਾਅ ਏਜੰਸੀ, ਐਨਆਈਏ ਇਹ ਫੇਲ ਹੁੰਦੀ ਨਜ਼ਰ ਆ ਰਹੀ ਹੈ ਕਿ ਹਰਮੰਦਰ ਸਾਹਿਬ ਸਾਡੇ ਪਿਓ ਦੇ ਘਰ ਨੂੰ ਇਸ ਤਰ੍ਹਾਂ ਦੀ ਧਮਕੀ ਤੇ ਈਮੇਲਸ ਆ ਰਹੀਆਂ ਹਨ, ਸ਼ਰਮ ਆਉਣੀ ਚਾਹੀਦੀ ਹੈ ਦੋਵਾਂ ਸਰ। ਕਦੇ ਕਦੇ ਮੈਨੂੰ ਲੱਗਦਾ ਹੈ ਕਿ ਇਹਦੇ ਵਿੱਚ ਦੋਵੇਂ ਸਰਕਾਰਾਂ ਕਿਤੇ ਕੁਝ ਗੜਬੜ ਤਾਂ ਨਹੀਂ ਕਰਾ ਰਹੀਆਂ, ਇਸ ਗੱਲ ਤੋਂ ਇਹ ਸ਼ੱਕ ਹੁੰਦਾ ਹੈ। ਸੋ ਪਰ ਪੂਰਾ ਨਾ ਕੇਵਲ ਸਿੱਖ, ਦੇਸ਼ ਦਾ ਕੋਈ ਵੀ ਵਿਅਕਤੀ ਕਿਸੇ ਵੀ ਜਾਤੀ ਦਾ ਹਰਮੰਦਰ ਸਾਹਿਬ ਨੂੰ ਸਾਂਝੀ ਵਾਰਤਾ ਦਾ ਪ੍ਰਤੀਕ ਵੇਖਦਾ ਹੈ। ਸੋ ਇਹ ਘਟਨਾਕ੍ਰਮ ਦੀ ਮੈਂ ਨਿੰਦਾ ਕਰਦਾ ਹਾਂ। ਅਸੀਂ ਸਾਰੇ ਉੱਥੇ ਨਤਮਸਤਕ ਹੁੰਦੇ ਹਾਂ ਔਰ ਸਾਡੇ ਪਿਓ ਦੇ ਘਰ ਨੂੰ ਕੋਈ ਖਤਰਾ ਨਹੀਂ ਹੋਣ ਵਾਲਾ ਜਿੱਥੇ ਪਿਓ ਦਾ ਆਸ਼ੀਰਵਾਦ।
ਤਰਨ ਤਾਰਨ ਚ ਬਾਈ ਇਲੈਕਸ਼ਨ ਆ ਰਹੀ, ਕਿਸ ਤਰ੍ਹਾਂ ਦੇ
ਪਤਾ ਨਹੀਂ, ਜਾਂ ਤਾਂ ਤੁਸੀਂ ਦੱਸੋ ਜਥੇਦਾਰ ਜੀ ਛੇੜਛਾੜ ਕਿਹੜੀ ਕੀਤੀ ਹੈ? ਉਹਨਾਂ ਦੇ ਕਹਿਣ ਨਾਲ ਤਾਂ ਨਹੀਂ ਨਾ ਕੁਝ ਹੁੰਦਾ। ਅਸੀਂ ਕੋਈ ਛੇੜਛਾੜ ਨਹੀਂ ਕੀਤੀ, ਅਸੀਂ ਤਾਂ ਹੱਕ ਦਿੱਤੇ। ਔਰ ਜੇ ਕੋਈ ਛੇੜਛਾੜ ਕੀਤੀ ਹੈ ਤੁਸੀਂ ਮੈਨੂੰ ਦੱਸੋ, ਮੈਂ ਉਹਦਾ ਕੋਈ ਜਵਾਬ ਦੇਵਾਂਗਾ।
ਤਰਨ ਤਾਰਨ ਬਾਈ ਇਲੈਕਸ਼ਨ ਹੋਣ ਜਾ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਦੇਖੋ ਜੀ, ਤਰਨਤਾਰਨ ਬਾਈ ਇਲੈਕਸ਼ਨ ਹੋਣ ਜਾ ਰਹੀ ਹੈ। ਅੱਜ ਕਿਸੇ ਪਾਰਟੀ ਨੂੰ ਕੈਂਡੀਡੇਟ ਨਹੀਂ ਮਿਲ ਰਿਹਾ। ਕੋਈ ਤਾਂ ਗੈਂਗਸਟਰਾਂ ਦਾ ਸਹਾਰਾ ਲੈ ਰਹੀ ਹੈ ਤੇ ਕੋਈ ਪਾਰਟੀ ਦੂਜੀ ਪਾਰਟੀ ਤੋਂ ਲਿਆਂਦੇ, ਖਾਸ ਕਰਕੇ ਆਮ ਆਦਮੀ ਪਾਰਟੀ ਜਿੱਥੇ ਵੀ ਚੁਣਾਵ ਲੜ ਰਹੀ ਹੈ। ਅੱਜ ਆਮ ਆਦਮੀ ਪਾਰਟੀ ਆਪਣੀ ਹੋਂਦ ਕਿਉਂ ਗਵਾ ਰਹੀ ਹੈ? ਕਿ ਦੂਜੀਆਂ ਪਾਰਟੀਆਂ ਤੋਂ ਲੜੇ ਚੁਣਾਵ ਲੋਕਾਂ ਨੂੰ ਆਪਣੀ ਪਾਰਟੀ 'ਚ ਲਿਆ ਕੇ ਮੂਹਰਲੀ ਕਤਾਰ 'ਚ ਅੱਗੇ ਲਾ ਦੇਣਾ। ਬੇਸ਼ੱਕ ਕਈ ਵਾਰੀ ਬਾਈ ਇਲੈਕਸ਼ਨ 'ਚ ਤਾਂ ਇਹਦਾ ਧੱਕੇਸ਼ਾਹੀ ਨਾਲ ਕੋਈ ਫਾਇਦਾ ਲੈ ਜਾਂਦਾ ਹੈ, ਲੇਕਿਨ ਅਮੂਮਨ ਤੌਰ ਤੇ ਇਹਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਸੋ ਮੈਂ ਸਮਝਦਾ ਵੀ ਕਾਂਗਰਸ ਪਾਰਟੀ ਇਸ ਇਲਾਕੇ ਦੇ ਵਿੱਚ ਇਹ ਜਿਹੜਾ ਬਾਈ ਇਲੈਕਸ਼ਨ ਹੈ ਅਸੀਂ ਸਿਰ ਜੋੜ ਕੇ ਲੜਾਂਗੇ ਔਰ ਮੈਨੂੰ ਲੱਗਦਾ ਕਿ ਸਫਲਤਾਪੂਰਵਕ ਇਹ ਇਲੈਕਸ਼ਨ ਸਾਡੇ ਵਾਸਤੇ ਰਹੇਗਾ ਔਰ ਜਿੱਤਾਂਗੇ।
ਬਦਲਾਵ ਕਿਹੋ ਜਿਹਾ ਲਿਆਏਗੀ ਕਾਂਗਰਸ ਸਤਾਈ ਦੇ ਵਿੱਚ? ਅਫੀਮ ਦੀ ਤੇ ਭੁੱਕੀ ਦੀ ਖੇਤੀ ਹੋਵੇਗੀ?
ਇਹਦੇ ਤੇ ਪੂਰਨ ਵਿਚਾਰ ਕੀਤਾ ਜਾਊਗਾ ਕਿਉਂਕਿ ਸੈਂਟਰ ਦਾ ਵੀ ਇਹਦੇ ਵਿੱਚ ਰੋਲ ਰਹਿੰਦਾ ਹੈ। ਪਰ ਹਾਂ, ਮੇਰੇ ਮਨ ਦੇ ਵਿੱਚ ਇਹ ਗੱਲ ਹੈ ਕਿ ਮੈਂ ਦੇਸ਼ ਦੀ ਲੋਕ ਸਭਾ ਦੇ ਵਿੱਚ ਵੀ ਇਹਦੇ ਤੇ ਗੱਲ ਆਵਾਜ਼ ਬੁਲੰਦ ਕਰਾਂ, ਤਾਂ ਜੋ ਆਲਟਰਨੇਟਿਵ ਦੇ ਬਾਰੇ ਪਰਚੇ ਦਰਜ ਕਰਨੇ, ਘਰ ਤੋੜਨੇ, ਇਹ ਕਿਸੇ ਚੀਜ਼ ਦਾ ਹੱਲ ਨਹੀਂ ਹੈ। ਅਲਟੀਮੇਟਲੀ ਉਹਨੂੰ ਨਸ਼ੇ ਤੋਂ ਰਾਹਤ ਦਿਵਾਉਣੀ ਪਏਗੀ, ਰਾਹਤ ਛੁਡਾਉਣਾ ਪਏਗਾ ਨਸ਼ਾ, ਜਾਂ ਉਹਨੂੰ ਘੱਟ ਘਾਤਕ ਨਸ਼ੇ ਵੱਲ ਇੱਕ ਵਾਰੀ ਤਬਦੀਲ ਕਰਕੇ ਫਿਰ ਨਸ਼ਾ ਬੰਦ ਕਰਾਉਣਾ ਪਏਗਾ। ਲੇਕਿਨ ਅਦਰਵਾਈਜ਼ ਇਹਦਾ ਕੋਈ ਹੱਲ ਮੈਨੂੰ ਪੁਖਤਾ ਨਜ਼ਰ ਨਹੀਂ ਆਉਂਦਾ।
ਸਰ ਸਰ ਬਿਕਰਮ ਮਜੀਠੀਆ ਦੇ ਘਰ ਤੇ ਵੀ ਰੇਡ ਲਗਾਤਾਰ ਜਾਰੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਹੁਣ ਤਾਂ ਕੋਈ ਰੇਡ ਨਹੀਂ ਜਾਰੀ।
ਈਡੀ ਈਡੀ ਦੇ ਘਰ ਤੇ ਰੇਡ ਪਈ ਹੈ ਅੰਮ੍ਰਿਤਸਰ ਦੇ ਵਿੱਚ।
ਕਦੋਂ ਹੋਈ ਹੈ? ਅੱਜ?
ਨਹੀਂ ਸਰ, ਦੋ ਦਿਨ ਪਹਿਲਾਂ।
ਮੈਨੂੰ ਇਸ ਬਾਰੇ ਜਾਣਕਾਰੀ ਨਹੀਂ।
ਵੜਿੰਗ ਸਾਹਿਬ, ਕਾਂਗਰਸ
ਅਸੀਂ ਪੁਲਿਸ ਦੇ ਵਿੱਚ ਰਿਫਾਰਮਸ ਲੈ ਕੇ ਆਵਾਂਗੇ, ਅਸੀਂ ਐਵੇਂ ਹੀ ਜਿਹੜੀਆਂ ਨੌਕਰੀਆਂ ਦੇ ਵਿੱਚ ਰਿਫਾਰਮਸ ਲੈ ਕੇ ਆਵਾਂਗੇ, ਐਵੇਂ ਅਸੀਂ ਜਿੰਨੇ ਵੀ ਸਾਡੇ ਅਦਾਰੇ ਆ ਉਹਨਾਂ ਦੇ ਵਿੱਚ ਰਿਫਾਰਮਸ ਲੈ ਕੇ ਆਉਣ ਦੀ ਲੋੜ ਹੈ। ਜਿੰਨਾ ਚਿਰ ਰਿਫਾਰਮਸ ਨਹੀਂ ਆਉਂਦੇ, ਯਾਨੀ ਕਿ ਕਾਨੂੰਨਾਂ ਦੇ ਵਿੱਚ ਬਦਲਾਵ ਨਹੀਂ ਆਉਂਦਾ, ਓਨਾ ਚਿਰ ਪੰਜਾਬ ਦੀ ਜਿਹੜੀ ਤਰੱਕੀ ਹੈ ਉਹ ਅਸੰਭਵ ਹੈਗੀ ਹੈ। ਐਵੇਂ ਹੀ ਸਟੇਜ ਤੇ ਖੜ ਕੇ ਕਹਿ ਦੇਣਾ ਮੈਂ ਕਰ ਦੂੰਗਾ, ਉਹ ਕਰ ਦੂੰਗਾ, ਤੁਹਾਨੂੰ ਇੱਕ ਰੋਡ ਮੈਪ ਦੇਣਾ ਪਏਗਾ। ਪੰਜਾਬ ਦੀ ਕਿਸਾਨੀ ਨੂੰ ਮੰਨ ਲਓ ਫਸਲੀ ਚੱਕਰ ਚੋਂ ਕੱਢਣਾ ਹੈ ਤਾਂ ਤੁਹਾਨੂੰ ਦੂਜੀਆਂ ਫਸਲਾਂ ਤੇ ਗਰੰਟੀ ਐਮਐਸਪੀ ਦੇ ਕੇ ਉਹਨਾਂ ਦੀਆਂ ਦੂਜੀਆਂ ਫਸਲਾਂ ਚੱਕਣੀਆਂ ਪੈਣਗੀਆਂ। ਜੇ ਤੁਸੀਂ ਪਰ ਪਰਾਲੀ ਨੂੰ ਸਾੜਨ ਤੋਂ ਬੰਦ ਕਰਾਉਣਾ ਹੈ ਤਾਂ ਉਹਨਾਂ ਨੂੰ ਉਹੋ ਜਿਹੀਆਂ ਮਸ਼ੀਨਾਂ ਤੇ ਉਦੋਂ ਬਾਅਦ ਉਹਨਾਂ ਦੀਆਂ ਗੱਠਾਂ ਚੱਕਣ ਦਾ ਪ੍ਰਬੰਧ ਕਰਨਾ ਪਊਗਾ, ਨਾਲ ਹੀ ਤੁਹਾਨੂੰ ਬਾਇਓਮਾਸ ਕੋਈ ਪਲਾਂਟ ਲਾਉਣੇ ਪੈਣਗੇ। ਮੇਰੇ ਕਹਿਣ ਦਾ ਮਤਲਬ ਇਸ ਤਰ੍ਹਾਂ ਤੁਹਾਨੂੰ ਮੁਕੰਮਲ ਇੱਕ ਰੋਡ ਮੈਪ ਨਵਾਂ ਦੇਣਾ ਪਏਗਾ।